ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜੀ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਕਿ ਜਦੋਂ ਮੇਰੀ ਜਾਨ ਨਿਕਲੇ, ਕਿ ਜਦੋਂ ਮੇਰੀ ਜਾਨ ਨਿਕਲੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜੀ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ ਦਾਤਾ ਜੀ, ਜਦੋਂ ਮੇਰੀ ਜਾਨ ਨਿਕਲੇ। ਮੇਰਾ ਤੇਰੇ ਤੋਂ ਬਿਨਾਂ ਨਾ ਇੱਥੇ ਕੋਈ, ਮੇਰਾ ਤੇਰੇ ਤੋਂ ਬਿਨਾਂ ਨਾ ਇੱਥੇ ਕੋਈ, ਦੁਨੀਆ 'ਚ ਲੱਖ ਵਸਦੀ, ਉਹ ਦੁਨੀਆ 'ਚ ਲੱਖ ਵਸਦੀ, ਦੁਨੀਆ 'ਚ ਲੱਖ ਵਸਦੀ, ਮੇਰਾ ਤੇਰੇ ਤੋਂ ਬਿਨਾਂ ਨਾ ਇੱਥੇ ਕੋਈ, ਮੇਰਾ ਤੇਰੇ ਤੋਂ ਬਿਨਾਂ ਨਾ ਇੱਥੇ ਕੋਈ, ਉਹ ਦੁਨੀਆ 'ਚ ਲੱਖ ਵਸਦੀ, ਦੁਨੀਆ 'ਚ ਲੱਖ ਵਸਦੀ, ਦੁਨੀਆ 'ਚ ਲੱਖ ਵਸਦੀ। ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜੀ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ ਜੀ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।